ਮੈਂ ਆਪਣੀ ਕਵਿਤਾ ਦੇ ਨਾਲ ਹਾਜ਼ਰੀ ਲਵਾਉਣਾ ਵਾਂ ਤੇ ਬਾਕੀ ਮਨਦੀਪ ਭੈਣ ਜੀ ਨੂੰ ਬਹੁਤ ਬਹੁਤ ਨਾਵਲ ਦੀਆਂ ਮੁਬਾਰਕਾਂ, ਕਿਉਂਕਿ ਨਾਵਲ ਲਿਖਣਾ ਇੱਕ ਬਹੁਤ ਹੀ ਕਠਿਨ ਕਾਰਜ ਹੈਗਾ ਏ। ਬਹੁਤ ਨਾਵਲ ਨੂੰ ਬੰਨ੍ਹਣਾ, ਲਿਖਣਾ ਬਹੁਤ ਕਠਿਨ ਕਾਰਜ ਆ ਤੇ ਮੈਂ ਬਹੁਤ ਉਹਨਾਂ ਨੂੰ ਮੁਬਾਰਕਾਂ ਦਿੰਦਾ ਉਹਨਾਂ ਨਾਵਲ ਦੀਆਂ। ਤੇ ਇੱਕ ਨਿੱਕੀ ਜਿਹੀ ਰਚਨਾ ਕਿ ਰੋੜੇ ਮਾਰਨ ਮੂਰਖ ਲੋਕੀ, ਰੋੜੇ ਮਾਰਨ ਮੂਰਖ ਲੋਕੀ ਸੂਲੀ ਉੱਤੇ ਟੰਗੇ ਨੂੰ, ਪੱਥਰਾਂ ਉੱਤੇ ਚਾਦਰ ਹੁੰਦੀ, ਨਹੀਂ ਕੱਪੜਾ ਮਿਲਦਾ ਨੰਗੇ ਨੂੰ। ਤੇ ਰੋੜੇ ਮਾਰਨ ਮੂਰਖ ਲੋਕੀ ਸੂਲੀ ਉੱਤੇ ਟੰਗੇ ਨੂੰ। ਸੰਘਰਸ਼ ਬੜਾ ਜ਼ਰੂਰੀ ਹੁੰਦਾ ਦੇਸ਼, ਕੌਮ ਤੇ ਜ਼ਿੰਦਗੀ ਲਈ। ਸੰਘਰਸ਼ ਬੜਾ ਜ਼ਰੂਰੀ ਹੁੰਦਾ ਦੇਸ਼, ਕੌਮ ਤੇ ਜ਼ਿੰਦਗੀ ਲਈ। ਹੱਕ ਕਦੇ ਨਹੀਂ ਮਿਲਦੇ ਮਿੱਤਰਾ ਲੋਟੇ ਦੇ ਵਿੱਚ ਮੰਗੇ ਨੂੰ। ਤੇ ਡਰ ਜਾਂਦੇ ਜੋ ਹੋਰ ਹੋਣੇ ਨੇ, ਮੇਰੇ ਤੇ ਗੱਲ ਲਾਗੂ ਨਹੀਂ। ਡਰ ਜਾਂਦੇ ਜੋ ਹੋਰ ਹੋਣੇ ਨੇ, ਮੇਰੇ ਤੇ ਗੱਲ ਲਾਗੂ ਨਹੀਂ। ਮੇਰੇ ਗਲ ਨੂੰ ਆਉਣਗੇ ਜੇਕਰ, ਮੈਂ ਵੀ ਆਊਂਗਾ ਸੰਘੇ ਨੂੰ। ਧੰਨਵਾਦ। ਤੇ ਗੌਰ ਕਰਨਾ ਕਿ ਮੇਰੀ ਵਾਇਲਨ ਰਬਾਬ ਜਿਹੀ ਹੈ, ਨਾਨਕ ਦੇ ਸੰਗ ਗੂੰਜ ਰਹੀ। ਮੇਰੀ ਵਾਇਲਨ ਰਬਾਬ ਜਿਹੀ ਹੈ, ਨਾਨਕ ਦੇ ਸੰਗ ਗੂੰਜ ਰਹੀ। ਤੇਰੇ ਹੋਣ ਦਾ ਚਾਅ ਹੈ ਚੜ੍ਹਿਆ ਪਾਗਲ ਸ਼ਾਇਰ ਮਲੰਗੇ ਨੂੰ। ਤੇ ਰੂਹਾਨੀਅਤ ਦਾ ਮੈਂ ਰਾਹ ਨਾ ਜਾਣਾਂ, ਅੱਲਾ ਰਾਮ ਕੀ ਹੁੰਦੇ ਨੇ। ਰੂਹਾਨੀਅਤ ਦਾ ਮੈਂ ਰਾਹ ਨਾ ਜਾਣਾਂ, ਅੱਲਾ ਰਾਮ ਕੀ ਹੁੰਦੇ ਨੇ। ਚੰਗੀ ਤਰ੍ਹਾਂ ਸਮਝ ਹਾਂ ਜਾਂਦਾ ਹੋਏ ਰੱਬ ਦੇ ਨਾਂ ਤੇ ਦੰਗੇ ਨੂੰ। ਤੇ ਆਖਰੀ ਹੈ ਕਿ ਕਲਮ ਦੀ ਤਾਕਤ ਕੀ ਹੁੰਦੀ ਹੈ, ਇਤਿਹਾਸ ਦੇ ਪੰਨੇ ਫੋਲ ਕੇ ਵੇਖੀਂ। ਕਲਮ ਦੀ ਤਾਕਤ ਕੀ ਹੁੰਦੀ ਹੈ, ਇਤਿਹਾਸ ਦੇ ਪੰਨੇ ਫੋਲ ਕੇ ਵੇਖੀਂ। ਇੱਕੋ ਚਿੱਠੀ ਕਾਫੀ ਹੁੰਦੀ ਮਾਰਨ ਲਈ ਔਰੰਗੇ ਨੂੰ। ਇੱਕੋ ਚਿੱਠੀ ਕਾਫੀ ਹੁੰਦੀ ਮਾਰਨ ਲਈ ਔਰੰਗੇ ਨੂੰ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਆਓ ਜੀ।